ਜੀ ਸਰ, ਆਪਣਾ ਨਾਮ ਦੱਸ ਦਿਓ।
ਖਜਾਨ ਸਿੰਘ ਜੀ।
ਹਾਂਜੀ, ਕੀ ਗੱਲਬਾਤ ਹੋਈ ਜਿਹੜਾ ਇੱਥੇ ਆਏ?
ਇਹ ਜੀ ਸਾਡੇ ਬੇਟੇ ਦਾ ਐਕਸੀਡੈਂਟ ਕੀਤਾ ਗਿਆ। ਇਹ ਐਕਸਾਈਜ਼ ਵਾਲਿਆਂ ਦੀ ਗੱਡੀ ਰੋਂਗ ਸਾਈਡ ਆ ਰਹੀ ਸੀ। ਇਹਨਾਂ ਲਿਆ ਕੇ ਯੂ ਟਰਨ ਅੱਗੇ ਮਾਰਿਆ, ਸਾਡੇ ਬੇਟੇ ਦੇ ਵਿੱਚ ਗੱਡੀ ਵੱਜ ਗਈ। ਨੌ ਪੁੱਤ ਸੀ। ਬੇਟਾ ਸਾਡਾ ਬਹੁਤ ਗੰਭੀਰ ਜ਼ਖਮੀ ਹੈ, ਜਿਹਦੀ ਕਿ ਹਾਲਾਤ 50-50 ਹੈ ਬਸ।
ਹਾਂ, ਤੇ ਹੁਣ ਅੱਜ ਕਿਹੜਾ ਮੰਗ ਪੱਤਰ ਦਿੱਤਾ, ਕੀ ਅਲਟੀਮੇਟਮ ਦਿੱਤਾ ਜੀ?
ਅੱਜ ਅਸੀਂ ਡੀਸੀ, ਏਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜੀ। ਜੇ 72 ਘੰਟਿਆਂ ਦੇ ਵਿੱਚ ਇਹ ਨਹੀਂ ਸਾਡੀ ਕੋਈ ਸੁਣਵਾਈ ਕਰਦੇ ਤਾਂ ਅਸੀਂ ਠੇਕੇ ਬੰਦ ਕਰਾਵਾਂਗੇ।
ਠੀਕ ਹੈ ਜੀ। ਸਰ, ਡਿਪਟੀ ਕਮਿਸ਼ਨਰ ਪਹੁੰਚੇ ਹੋ, ਕੀ ਕਾਰਨ ਕੀ ਹੈ?
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀਆ ਜੀ, ਮੈਂ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ 1964 ਦਾ ਰਾਸ਼ਟਰ ਦਾ ਸੰਚਾਲਕ ਆ। ਸੋ ਅੱਜ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਮਾਣਯੋਗ ਡੀਸੀ ਸਾਹਿਬ ਜੀ ਨੂੰ ਮਿਲਣ ਆਏ ਸੀ ਔਰ ਉਹਨਾਂ ਨੂੰ ਇੱਕ ਅੱਜ ਮੰਗ ਪੱਤਰ ਵੀ ਦਿੱਤਾ ਵਾ। ਇਹ ਮੰਗ ਪੱਤਰ ਜਿਹੜਾ ਦਿੱਤਾ ਵਾ ਅਸੀਂ ਕਿ ਸਾਡੇ ਖਜਾਨ ਸਿੰਘ ਬਾਬਾ ਜੀ ਆ, ਇਹਨਾਂ ਦਾ ਨੂੰਹ ਪੁੱਤ ਜਿਹੜਾ ਵਾ ਮਜੀਠੇ ਤੋਂ ਅੰਮ੍ਰਿਤਸਰ ਨੂੰ ਆ ਰਿਹਾ ਸੀ ਔਰ ਐਕਸਾਈਜ਼ ਗੱਡੀ ਵਾਲਿਆਂ ਨੇ ਇਹਨਾਂ ਦੇ ਬੇਟੇ ਨੂੰ ਤੇ ਇਹਨਾਂ ਦੀ ਨੂੰਹ ਨੂੰ ਜਿਹੜਾ ਵਾ ਐਕਸੀਡੈਂਟ ਕਰਕੇ ਤੇ ਕਾਫੀ ਗੰਭੀਰ ਸੱਟਾਂ ਲਾਤੀਆਂ ਵਾ ਔਰ ਉਹਦੇ ਮੁਤਾਬਿਕ ਚ ਉਹ ਇਸ ਟਾਈਮ ਉਹ ਬੱਚੇ ਜਿਹੜੇ ਹਸਪੀਟਲ ਦਾਖਲ ਆ ਤੇ ਜਿਨ੍ਹਾਂ ਨੇ ਐਕਸਾਈਜ਼ ਵਾਲਿਆਂ ਨੇ ਗੱਡੀ ਮਾਰੀ ਸੀ। ਔਰ ਇਹਨਾਂ ਅਸੀਂ ਜਦੋਂ ਪੁਲਿਸ ਦੇ ਰਾਹੀਂ ਉਹਨਾਂ ਕੋਲ ਕੂਚ ਕੀਤੀ, ਉਹਨਾਂ ਤੱਕ ਬੰਦਿਆਂ ਤੱਕ ਕੀਤੀ ਤੇ ਸਾਨੂੰ ਪਤਾ ਲੱਗਾ ਕਿ ਫਲਾਣੇ ਜਿਹੜਾ ਇਹ ਫਲਾਣੇ ਮਾਲਕਾਂ ਦੀ ਗੱਡੀ ਆ। ਤੇ ਅਸੀਂ ਉਸ ਮਾਲਕਾਂ ਨੇ ਇਹਨਾਂ ਨੇ ਵਾਰਤਾਲਾਪ ਕੀਤੀ ਖਜਾਨ ਸਿੰਘ ਬਾਬਾ ਜੀ ਨੇ ਔਰ ਅਸੀਂ ਉਹਨਾਂ ਨੇ ਕਿਹਾ ਕਿ ਤੁਸੀਂ ਇਸ ਤਰ੍ਹਾਂ ਕਰੋ ਕਿ ਸਾਡੇ ਜਿਹੜੇ ਬੱਚਿਆਂ ਦਾ ਨੁਕਸਾਨ ਤੁਸੀਂ ਲੋਕਾਂ ਨੇ ਕੀਤਾ ਵਾ, ਐਕਸੀਡੈਂਟ ਕਰਕੇ ਬੱਚੇ ਸਾਡੇ ਹਸਪੀਟਲ 'ਚ ਪਏ ਨੇ। ਔਰ ਇਸ ਟਾਈਮ ਅਸੀਂ ਡਾਕਟਰ ਨੂੰ ਵੀ ਪੁੱਛਿਆ ਸੀ ਤੇ ਡਾਕਟਰ ਵੀ ਕਹਿੰਦਾ ਕਿ ਇਹਨਾਂ ਦੇ ਜਿਹੜੇ ਮੁੰਡੇ ਦੇ ਜਿਹੜੇ ਹਾਲਾਤ ਹੈ ਕਾਫੀ ਨਾਜ਼ੁਕ ਹੈ, ਸਿਰ ਦੀ ਸੱਟ ਆ ਔਰ ਉਹਦੇ ਸਿਰ ਦਾ ਜਿਹੜਾ ਵਾ ਅੱਧੀ ਜਿਹੜੀ ਸਿਰ ਦੀ ਜਿਹੜੀ ਖੋਪੜੀ ਆ ਉਹ ਵੀ ਕੱਢ ਕੇ ਸਾਈਡ ਤੇ ਰੱਖੀ ਹੋਈ ਆ। ਔਰ ਉਹ ਕਹਿ ਰਿਹਾ ਕਿ ਇਹਦਾ ਜਿਹੜਾ ਇਲਾਜ ਹੈ ਕਾਫੀ ਮਹਿੰਗਾ ਇਲਾਜ ਹੈ ਇਹਦਾ, ਤੇ ਉਹਦੇ ਸੰਬੰਧ ਦੇ ਵਿੱਚ ਇਹ ਗਰੀਬ ਪਰਿਵਾਰ ਹੈ, ਇੰਨਾ ਪੈਸਾ ਨਹੀਂ ਅਫੋਰਡ ਕਰ ਸਕਦਾ। ਅਸੀਂ ਉਹਨਾਂ ਦੇ ਮਾਲਕਾਂ ਤੱਕ ਕੂਚ ਕੀਤੀ ਕਿ ਚਲੋ ਤੁਸੀਂ ਇਸ ਤਰ੍ਹਾਂ ਵਾ ਕਿ ਅਸੀਂ ਕਿਸੇ ਤਰ੍ਹਾਂ ਦੀ ਇਹ ਕਹਿੰਦੇ ਕੋਈ ਕਾਨੂੰਨੀ ਕਾਰਵਾਈ ਨਹੀਂ ਅਸੀਂ ਕਰਦੇ ਤੇ ਤੁਸੀਂ ਇਸ ਪਰਿਵਾਰ ਦਾ ਇਲਾਜ ਕਰਾਓ। ਤੇ ਉਸ ਟਾਈਮ ਦੇ ਵਿੱਚ ਉਸ ਮਾਲਕਾਂ ਨੇ ਸਹਿਮਤੀ ਜਤਾਈ, ਮਗਰ ਹੁਣ 3 ਤਰੀਕ ਦੇ ਹਸਪੀਟਲ 'ਚੋਂ ਵਿਚਾਰਾ ਬੱਚਾ ਦਾਖਲ ਆ। ਉਹਦੀ ਅੱਜ ਤੱਕ ਉਸ ਮਾਲਕਾਂ ਨੇ ਜਿਨ੍ਹਾਂ ਨੇ ਐਕਸੀਡੈਂਟ ਕੀਤਾ, ਉਹਨਾਂ ਨੇ ਅੱਜ ਤੱਕ ਉਸ ਪਰਿਵਾਰ ਦਾ ਕੋਈ, ਇਹਨਾਂ ਪਰਿਵਾਰ ਦਾ ਕਿਸੇ ਤਰ੍ਹਾਂ ਦਾ ਵੀ ਕੋਈ ਜਣਾ ਧਿਆਨ ਨਹੀਂ ਕੀਤਾ, ਨਾ ਹੀ ਉਹਦਾ ਵਿਚਾਰੇ ਦਾ ਪਤਾ ਲੈਣ ਆਈ।
ਔਰ ਸੁਮਿਤ ਜੀ, ਪਿਛਲੇ ਦਿਨੀ ਤੁਸੀਂ ਪੁਲਿਸ ਅਧਿਕਾਰੀਆਂ ਨੂੰ ਮਿਲੇ ਸੀ, ਉਹਨਾਂ ਨੇ ਕੀ ਆਸ਼ਵਾਸਨ ਦਵਾਇਆ ਸੀਗਾ? ਆਸ਼ਵਾਸਨ ਤੋਂ ਬਾਅਦ ਨਹੀਂ ਮੀਟਿੰਗ ਦਾ ਹੱਲ ਹੋਇਆ, ਤੁਸੀਂ ਹੁਣ ਮਜਬੂਰਨ ਇੱਥੇ ਆਏ ਹੋ, ਕੀ ਕਹਿਣਾ?
ਅਸੀਂ ਦੇਖੋ ਜੀ ਪਿਛਲੀ ਵਾਰੀ ਪ੍ਰਸ਼ਾਸਨ ਨੂੰ ਮਿਲੇ ਹਾਂ, ਪ੍ਰਸ਼ਾਸਨ ਕਹਿੰਦਾ ਸੀ ਇਹਨਾਂ ਨੂੰ ਬੁਲਾ ਕੇ ਤੇ ਇਸ ਪਰਿਵਾਰ ਨੂੰ ਜਿਹੜਾ ਵਾ ਇਹਨਾਂ ਦੀ ਹੱਕ ਰਸੀ ਕਰਾਈ ਜਾਏਗੀ। ਔਰ ਮਗਰ ਅੱਜ ਤੱਕ ਹੱਲੇ ਜਿਹੜਾ ਵਾ ਅੱਜ ਤੀਜਾ ਦਿਨ ਹੋ ਗਿਆ ਵਾ, ਕਿਸੇ ਤਰ੍ਹਾਂ ਦੀ ਕੋਈ ਵੀ ਇਹਨਾਂ ਵਿਚਾਰਿਆਂ ਦੀ ਸੁਣਵਾਈ ਨਹੀਂ ਹੈਗੀ।
ਤੇ ਹੁਣ ਅਸੀਂ ਅੱਜ ਮਾਨਯੋਗ ਡੀਸੀ ਏਡੀਸੀ ਸਾਹਿਬ ਨੂੰ ਜਿਹੜਾ ਵਾ ਅਸੀਂ ਅੱਜ ਮੰਗ ਪੱਤਰ ਦਿੱਤਾ, ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਨੇ ਇਹ ਜਿਹੜਾ ਮੰਗ ਪੱਤਰ ਦਿੱਤਾ ਕਿ ਜਿਹੜੇ ਮਾਲਕ ਦੇ ਠੇਕੇ ਆ, ਉਹ ਲਗਾਤਾਰ ਜਿਹੜੇ ਠੇਕੇ ਆ ਬੰਦ ਕਰਾਏ ਜਾਣਗੇ। ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਵੱਲੋਂ ਇਸ ਠੇਕਿਆਂ ਨੂੰ ਬੰਦ ਕਰਾਇਆ ਜਾਏਗਾ, ਜਿੰਨਾ ਚਿਰ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਜਿੰਨਾ ਚਿਰ ਇਸ ਬੰਦਿਆਂ ਦੇ ਉੱਤੇ ਕਾਨੂੰਨੀ ਕਾਰਵਾਈ ਨਹੀਂ ਹੁੰਦੀ।
ਅਲਟੀਮੇਟਮ ਦਿੱਤਾ ਤੁਸੀਂ?
ਅਲਟੀਮੇਟ 72 ਘੰਟਿਆਂ ਦਾ ਦਿੱਤਾ ਜੀ। ਅੱਜ ਤੋਂ 72 ਘੰਟੇ ਸ਼ੁਰੂ ਹੋ ਗਏ ਆ ਤੇ 72 ਘੰਟਿਆਂ ਬਾਅਦ ਜਿਹੜਾ ਵਾ ਇਹ ਠੇਕੇ ਬੰਦ ਕਰਾਏ ਜਾਣਗੇ। ਇਹ ਓਨਾ ਚਿਰ ਠੇਕੇ ਬੰਦ ਰਹਿਣਗੇ ਜਿੰਨਾ ਚਿਰ ਇਸ ਪਰਿਵਾਰ ਨੂੰ ਇਨਸਾਫ ਨਾ ਮਿਲਿਆ।
ਸੁਮਿਤ ਜੀ, ਪਿਛਲੇ ਦਿਨੀਂ ਤੁਹਾਡਾ ਕਿਹੜਾ ਥਾਣੇ 'ਚ ਰਾਜੀਨਾਮਾ ਹੋਇਆ, ਉਹਦਾ ਰਿਟਨ ਹੈਗਾ ਤੁਹਾਡੇ ਕੋਲ?
ਰਿਟਨ ਦੇ ਵਿੱਚ ਇਹਨਾਂ ਪਰਿਵਾਰਾਂ ਕੋਲ ਹੈਗਾ ਆ ਜੀ। ਇਹਨਾਂ ਨੇ ਮੈਨੂੰ ਵੀ ਵਿਖਾਇਆ ਸੀ ਇਹ ਵਾਲਾ, ਤੇ ਸਹਿਮਤੀ ਨਾਲ ਉਸ ਮਤਲਬ ਆਏ ਸੀ ਬੰਦੇ ਕਿ ਚਲੋ ਤੁਸੀਂ ਇਸ ਤਰ੍ਹਾਂ ਵਾ ਕਿ ਆਪਾਂ ਰਲ ਮਿਲ ਕੇ ਇਹਨਾਂ ਦਾ ਕਰੀਏ। ਜਦੋਂ ਇਹ ਪਰਿਵਾਰ ਉਸ ਪਰਿਵਾਰ ਦੇ ਨਾਲ ਰਲ ਮਿਲ ਕੇ ਉਸ ਦਾ ਆਪਣਾ ਬੱਚੇ ਦਾ ਇਲਾਜ ਕਰਾ ਰਹੇ ਆ, ਮਗਰ ਅੱਜ ਉਹ ਜਿਹੜੇ ਜਿਨ੍ਹਾਂ ਨੇ ਐਕਸੀਡੈਂਟ ਕੀਤਾ, ਅੱਜ ਉਹ ਭੱਜੀ ਫਿਰਦੇ ਆ ਔਰ ਨਾ ਹੀ ਇਹਨਾਂ ਦਾ ਵਿਚਾਰਿਆਂ ਦੀ ਬਾਂਹ ਫੜਦੇ ਪਏ ਆ, ਨਾ ਹੀ ਉਹ ਹਸਪੀਟਲ ਦੇ ਵਿੱਚ ਪੈਸੇ ਜਮ੍ਹਾਂ ਕਰਾ ਰਹੇ ਆ। ਤੇ ਅਸੀਂ ਬੇਨਤੀ ਕਰਦੇ ਆ ਸਮੁੱਚੇ ਭਾਈਚਾਰੇ ਨੂੰ ਕਿ ਅੱਜ ਇਸ ਪਰਿਵਾਰ ਦੇ ਉੱਤੇ ਪਈ ਆ, ਕੱਲ ਨੂੰ ਸਾਡੇ ਕਿਸੇ ਹੋਰ ਤੇ ਵੀ ਪੈ ਸਕਦੀ ਆ। ਸਾਨੂੰ ਚਾਹੀਦਾ ਸਾਰਿਆਂ ਨੂੰ ਇਕੱਠੇ ਹੋ ਕੇ ਇਹਨਾਂ ਦੇ ਜਿਹੜੇ ਠੇਕੇ ਆ ਪਰਮਾਨੈਂਟ ਬੰਦ ਕਰਾ ਦਈਏ, ਜਿੰਨਾ ਚਿਰ ਇਹ ਲੋਕ ਇਸ ਪਰਿਵਾਰ ਦੀ ਬਾਂਹ ਨਹੀਂ ਫੜਦੇ, ਇਸ ਪਰਿਵਾਰ ਦਾ ਜਿਹੜਾ ਇਲਾਜ ਆ ਉਹ ਨਹੀਂ ਕਰਵਾਉਂਦੇ।
ਸੁਮਿਤ ਜੀ, ਤੁਹਾਨੂੰ ਲੱਗਦਾ ਕਿ 72 ਘੰਟੇ ਦੇ ਵਿੱਚ ਵਿੱਚ ਤੁਹਾਡਾ ਮਸਲਾ ਹੱਲ ਹੋਏਗਾ?
ਜੇ 72 ਘੰਟਿਆਂ ਤੋਂ ਪਹਿਲਾਂ ਕੋਈ ਮਸਲਾ ਹੱਲ ਕਰਦਾ ਪ੍ਰਸ਼ਾਸਨ, ਸਾਡਾ ਕੋਈ ਹੱਲ ਕਰਾਉਂਦਾ ਵਾ ਇਸ ਮਾਲਕਾਂ ਦੇ ਨਾਲ, ਐਕਸਾਈਜ਼ ਵਾਲਿਆਂ ਨਾਲ ਬਹਾ ਕੇ, ਤੇ ਫਿਰ ਆਪਾਂ ਜ਼ਰੂਰ ਇਸ ਨੂੰ ਪੋਸਟਪੋਨ ਕਰਾਂਗੇ। ਜੇ ਇਹ ਨਹੀਂ ਕਰਨਗੇ ਤੇ ਫਿਰ ਜਿਹੜਾ ਸਾਡਾ ਸੰਘਰਸ਼ ਆ ਇਹ ਲਗਾਤਾਰ ਚੱਲੇਗਾ ਜੀ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।